ਕਿਰਾਏ ਲਈ ਖਾਲੀ ਆ, ਆਹ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਫਿਰ ਸਮੋਸੇ ਸਮੂਸੇ ਖਾ ਕੇ ਮਿੱਤਰੋ ਪੀਤੀ ਚਾਹ।
ਦਰਸ਼ਕੋ, ਪ੍ਰੀਤ ਨੂੰ ਕਹੋ 500 ਰੁਪਿਆ ਦੇ ਘਟਦਾ।
ਬਹੁਤ ਵੱਡੀ ਹੈ।
ਕਿਹੜਾ ਉਰੇ ਖੜਨਾ।
ਚਾਰ ਜਣਿਆਂ ਨੂੰ ਦਵਾਈ ਲਵਾਈ ਅੱਜ, ਰੱਬ ਕਰੇ ਮਿਹਰ। ਲਾਈਨ ਦਾ ਵੀ ਸੁੱਖ ਹੁੰਦਾ ਨਾ, ਇਹੋ ਜਿਹੇ ਵੇਲੇ ਲਾਈਨ ਘੱਟ ਆਉਂਦੀ ਹੈ। ਆਪਾਂ ਯਾਰ ਆਪ ਛੱਡ ਕੇ ਆਪਾਂ ਹੋਰਾਂ ਦਾ ਵੀ ਛਡਾਈਏ। ਆਹ ਦੋ ਮੂਹਰਲੇ ਬੰਦੇ ਭੱਜ ਗਏ ਜੀ, ਜਿਹੜੇ ਸਾਡੇ ਚਲਾਉਂਦੇ ਸੀ ਮੋਟਰਸਾਈਕਲ, ਆਪਾਂ ਬਚ ਗਏ। ਇਹ ਵੀ ਕਦੀ ਦੇਖਣ ਨੂੰ ਮਿਲਦੀਆਂ ਨੇ ਇਹ ਚੀਜ਼ਾਂ ਵੀ, ਵੀ ਇੱਥੇ ਹੈਗਾ, ਇੱਥੇ ਹੈ ਨਹੀਂ। ਵੱਟਾਂ ਪੋਚੀਆਂ ਨੇ ਤਾਂ ਹਾਂ ਭੈੜਾ ਜੀ ਬੰਦਾ। ਫਿਰ ਚਾਹ ਦੇਖ ਐ ਬਾਈ, ਕੀਨੇ ਖਾਲਾਂ ਚ ਐ ਠੰਡੀ ਕਰ ਕਰ ਪੀਤੀ ਹੈ ਚਾਹ? ਪੀਤੀ ਹੈ ਕਰਨ ਪਹਿਲਾਂ। ਯਾਰ ਆਪਾਂ ਮਿਲ ਕੇ ਜੇ ਨਸ਼ਾ ਕਰ ਸਕਦੇ ਹਾਂ ਤਾਂ ਕੰਮ ਕਿਉਂ ਨਹੀਂ ਕਰ ਸਕਦੇ? ਕੰਮ ਤਾਂ ਬੰਦੇ ਦਾ ਕਰਮ ਆ ਬਾਈ। ਆਹ ਦੇ ਬਾਈ, ਐ ਹੁੰਦਾ ਚੋਰ ਪਾਣੀ। ਆਹ ਦੇਖੋ, ਨਿਕਲ ਹੀ ਗਿਆ ਉਹ ਚੋਂ। ਫਿਰ ਪਾਣੀ ਕਰਿਆ ਬੰਦ ਮਿੱਤਰੋ। ਤੂੰ ਇੱਧਰ ਕਿੱਧਰ ਫਿਰਦਾ? ਚੱਲ ਆ ਗਿਆ। ਤੋ ਹੁਣ ਚੱਲੇ ਆਪਾਂ, ਨਾਲੇ ਆਪਣੇ ਕਾੜੇ ਦੀ ਵੀਡੀਓ ਜੀ ਬਣਾਉਣੀ ਆ, ਨਾਲੇ ਚੱਲੇ ਆ ਬਰਨਾਲੇ 'ਚ ਬੰਦੇ ਨੂੰ। ਆਓ ਦੋ ਮੁੰਡਿਆਂ ਨੂੰ ਹੋਰ ਦਵਾਈ ਦਵਾਉਣ। ਜਮੰਦੇ ਨੂੰ ਫਿਰ ਚੱਕ ਲਿਆ।
ਹੈਂ, ਵਿੱਚ ਫੋਨ ਆਈ ਜਾਂਦਾ, ਮਾੜਾ ਜਿਹਾ ਕੱਟੀ ਫੋਨ।
ਹੁਣ ਚੱਲੇ ਅਸੀਂ ਦਵਾਈ ਲੈਣ, ਤੁਹਾਨੂੰ ਪਤਾ ਹੀ ਹੈ।
ਕਿਵੇਂ ਹੋ ਬਈ ਸਾਰੇ ਲੋਟੋ?
ਦੇਖੋ ਜੀ ਸਿਹਤ ਸੂਤ ਮੁੰਡੇ ਦੀ।
ਹੂੰ।
ਕਿਉਂ ਉਹੀ ਤੇ ਬੰਦਾ ਆਏ ਆ ਬਾਈ, ਤਾਈਓ ਕਹਿੰਦੇ ਆ ਵੀ ਨਸ਼ੇ ਤੇ ਅੱਗੋ।
ਕੀ ਰੱਖਿਆ ਨਸ਼ਿਆਂ 'ਚ?
ਕੁਛ ਨਹੀਂ ਆ, ਪੁੱਛ ਲਓ ਤੂੰ ਆਪ ਵੀ, ਤੁਸੀਂ ਵੀ ਐਂ ਕਿਹਾ ਕਰੋਗੇ। ਮਾੜੀ ਜਿਹੀ ਹਿੰਮਤ ਕਰੋ ਯਾਰ।
ਸਹੀ ਗੱਲ ਆ। ਹੋਰ।
ਮੇਰੇ ਵਾਂਗੂ ਮੈਂ ਵੀ ਤੁਹਾਡੇ ਵਰਗੇ ਸੀ ਜਿਹੜਾ ਕਹਿੰਦਾ ਸੀ ਵੀ ਨਸ਼ੇ ਬਿਨਾਂ ਘੰਟਾ ਹੀ ਲੰਘਦਾ।
ਸਹੀ ਗੱਲ ਆ।
ਅੱਜ ਹੁਣ ਮੈਂ ਸਾਰਿਆਂ ਨੂੰ ਕਹਿਣਾ ਵੀ ਛੱਡੋ ਬਾਈ ਤੇ ਅੱਗੋਂ, ਕੁਛ ਨਹੀਂ ਇਹ 'ਚ ਹੈ।
ਨਸ਼ੇ ਤੇ ਆਗੂ।
ਜਦੋਂ ਸੁਰਤ ਆਉਂਦੀ ਆ ਬੰਦੇ ਨੂੰ, ਨਹੀਂ ਨਸ਼ਾ ਪਤਾ ਹੀ ਨਹੀਂ ਲੱਗਣ ਦਿੰਦਾ ਬਾਈ।
ਸਹੀ ਗੱਲ, ਸਹੀ ਗੱਲ ਹੈ।
ਪਾਵਾਂਗੇ ਅਸੀਂ ਲਾਈਵ ਵੀ ਹੋਵਾਂਗੇ, ਤੁਹਾਡੇ ਨਾਲ ਕਰਾਂਗੇ ਗੱਲਾਂ ਬਾਤਾਂ।
ਹੂੰ। ਹੈਲੋ।
ਆ ਜਾ ਵੀ, ਕਰ ਗੇਟ ਬੰਦ।
ਹਾਂ ਫੜਾ। ਕੁਝ ਨਹੀਂ, ਬਰਨਾਲੇ ਜਾਂਦੇ।
ਟੈਪ ਕਰਨ ਵਾਲਾ ਕੈਮਰਾ ਕਰਨ ਵੀ ਚੱਕ ਲਿਆ ਸੀ ਮੈਂ।
ਆ ਫੋਨ ਤਾਂ ਚੱਕ ਲਾ।
ਹਾਂ ਵੀ ਮਿੱਤਰੋ, ਪਹੁੰਚ ਚੁੱਕੇ ਆਪਾਂ ਆਪਣੇ ਯਾਰ ਬੰਟੀ ਕੋਲੇ। ਆ ਜਾ। ਆ ਸ਼ੋਰੂਮ ਵੀ ਬਾਈ ਕਿਰਾਏ ਤੇ ਆ, ਕਿਰਾਏ ਲਈ ਖਾਲੀ ਆ। ਆਹ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ, 9440 50782, 84276 50782। ਸ਼ੋਰੂਮ ਵਿੱਚੋਂ ਵੀ ਦਿਖਾ ਦਿੰਦੇ ਆ ਤੁਹਾਨੂੰ, ਆ ਜਾਓ। ਹਾਂਜੀ ਬੰਟੀ ਜੀ, ਕੀ ਹਾਲ ਨੇ ਯਾਰਾ? ਕਾਇਮ ਆ ਬਾਈ? ਆਹਾ ਬਾਈ, ਇਹ ਆ ਸ਼ੋਰੂਮ ਮਿੱਤਰੋ, ਇਹ ਵੀ ਕਿਰਾਏ ਲਈ ਆ, ਖਾਲੀ ਆ, ਜੇ ਲੈਣਾ ਹੋਵੇ ਕਿਸੇ ਨੇ ਸੰਪਰਕ ਕਰ ਸਕਦਾ, ਨੰਬਰ ਦੇ ਦੇ ਜੀ ਤੁਹਾਨੂੰ। ਹਾਂਜੀ ਬੰਟੀ ਜੀ, ਕੀ ਹਾਲ ਨੇ ਬਾਈ? ਹੋਰ ਕਿਵੇਂ ਹੋ? ਆਹ ਸੀ ਮਿੱਤਰੋ, ਇਹ ਆਪਣਾ ਦੋਸਤ ਜੀ ਬੰਟੀ, ਇਕੱਠੇ ਪੜ੍ਹੇ ਆ ਸੀ ਦਸਵੀਂ ਸਕੂਲ 'ਚ, 10ਵੀਂ ਤੱਕ ਪੜ੍ਹੇ ਸੀ,
ਅੱਠਵੀਂ ਤੱਕ ਇਕੱਠੇ ਪੜ੍ਹਿਆਂਗੇ, ਉਸ ਤੋਂ ਬਾਅਦ ਫਿਰ ਥੋੜਾ ਜਿਹਾ ਅੱਡੋ ਅੱਡ ਜੇ ਹੋ ਗਏ।
8ਵੀਂ, ਫਿਰ ਖਾਲਸਾ ਚ ਵਗ ਗਿਆ ਸੀ ਤੂੰ। ਦੋ ਸਕੂਲ ਬਣ ਗਏ ਸੀ ਮਿੱਤਰੋ ਸਾਡੇ ਦਸਵੀਂ ਦੇ, ਇੱਕ ਖਾਲਸਾ, ਫਿਰ ਮੈਂ ਦਸਵੀਂ ਚ ਰਹਿ ਗਿਆ ਜੀ, ਇਹ ਖਾਲਸਾ ਚ ਵਗ ਗਿਆ ਸੀ। ਠੀਕ ਹੈ ਬਾਈ ਦਾ ਕੰਮ ਆ ਵੀ ਆਹ ਪਾਰਟੀਆਂ ਲਾਈਆਂ ਜਾਂਦੀਆਂ ਨੇ ਪਹਿਲਾਂ ਤਾਂ।
ਠੀਕ ਹੈ, ਜਿਹੜੀ ਗੱਲ ਕਹਿ ਤੀ ਅਗਲੇ ਨੂੰ ਉਹੀ ਕਰਕੇ ਦੇਣੀ ਆਪਾਂ ਨੂੰ।
ਬਸ ਠੀਕ ਹੈ ਨਾ, ਤੋਰਿਆ ਅਮਰੀਕਾ ਕਿਸੇ ਨੇ ਤਿਆਰ ਕਰਵਾਇਆ ਬਾਈ, ਅਮਰੀਕਾ ਭੇਜਣਾ। ਠੀਕ ਹੈ, ਆਹ ਦੇਖੋ ਉੱਤੇ ਵੱਡਾ ਡੁੱਕ ਲਾਇਆ ਪੂਰਾ, ਪਿੱਛੇ ਟਰਾਲਾ ਦੇਖੋ।
ਫਿਰ ਸਮੋਸੇ ਵੀ ਮੰਗਾ ਲਏ ਸੀ ਮਿੱਤਰੋ। ਬੰਟੀ ਕਹਿੰਦਾ ਮੈਂ ਚਾਹ ਪਾਣੀ ਬਿਨਾਂ ਤਾਂ ਖਾਧੇ ਬਿਨਾਂ ਜਾਣ ਨਹੀਂ ਦਿੰਦਾ ਕਹਿੰਦਾ।
ਮੈਨੂੰ ਮੇਨ ਵਿੱਚ ਰਹੀ ਬਾਈ, ਅਸੀਂ ਸਟੋਰੀਆਂ ਪਾਉਣੀਆਂ ਨੇ।
ਨਾ ਨਾ, ਪੂਰਾ ਵਿੱਚ ਜਰ ਲੈ। ਤੈਥੋਂ ਮੈਂ ਊਂ ਵੀ ਰਿਵਿਊ ਲੈ ਲੂੰਗਾ ਹੁਣ ਇੱਥੇ ਬਹਿ ਕੇ ਵੀ ਦੱਸ ਦੀ ਫਿਰ ਤੂੰ ਵੀ ਦੇ ਦੱਸ ਦੀ ਲਾ ਕੇ ਐਨਕਾਂ। ਮੈਂ ਆਖੂ ਬਾਈ ਨੱਤੀਆਂ ਨੁੱਤੀਆਂ ਬੜਾ।
ਇਹ ਨੱਤੀਆਂ ਵੀ ਇਸੇ ਦੀ ਬਣਵਾਈਆਂ ਨੇ।
ਬੰਟੀ ਤੋਂ।
ਬੰਟੀ।
ਖਾ ਫਿਰ ਜੇ ਬੰਦੇ, ਚੱਲਾਂਗੇ ਫਿਰ ਟਾਈਮ ਨਾਲ। ਫਿਰ ਸਮੋਸੇ ਸਮੂਸੇ ਖਾ ਕੇ ਮਿੱਤਰੋ ਪੀਤੀ ਚਾਹ।
ਦਿਖਾ ਕੇ ਕਿ ਨਵੀਆਂ ਪੇਪਰ ਪੂਰੇ ਨੇ, ਟਾਇਰ ਨਵੇਂ ਵਰਗੇ ਨੇ, ਗੱਡੀ ਬੜੀ ਸੋਹਣੀ।
ਕਰਨ ਦਾ ਉਹਦੀ ਐਂ ਜੇ ਕਰ ਦੇਣਾ ਹੱਥ। ਠੀਕ ਹੈ ਜੀ ਵੀਰੇ, ਧੰਨਵਾਦ ਬਹੁਤ ਬਹੁਤ। ਹਾਂਜੀ ਚੰਗਾ ਜੀ ਬੰਟੀ ਜੀ, ਬਹੁਤ ਵਧੀਆ ਲੱਗਿਆ ਬਾਈ, ਬਾਈ ਨੂੰ ਮਿਲ ਕੇ। ਤੇ ਆਓ ਯਾਰ ਚੰਗਾ ਬਾਈ, ਸੇਵਾ ਦਾ ਮੌਕਾ ਜੇ ਕਿਸੇ ਨੇ ਬਾਡੀ ਬੂਡੀ ਲਵਾਉਣੀ ਹੋਵੇ ਸਕੂਲ ਦਾ ਕਿਸੇ ਵੀ ਤਰ੍ਹਾਂ ਦੀ ਯਾਰ ਬਾਈ ਨੂੰ ਦਿਓ ਮੌਕਾ। ਆਏ ਬਾਈ ਆਏ ਟਰੈਕਟ ਖੜੇ ਨੇ, ਉਹ ਮਤਲਬ ਕਿ ਅਮਰੀਕਾ ਤੋਰਨਾ ਜੇ ਆਪਣਾ ਕਹਿ ਕੇ ਆਪਦਾ ਲਵਾ ਵੀ ਸਕਦਾ। ਇਹ ਵੀ ਕਿਸੇ ਨੇ ਚਾਹੀਦਾ ਹੋਵੇ ਕਿਸੇ ਨੂੰ ਲੈ ਸਕਦਾ।
ਕੋਈ ਆਪਣੀ ਵੀਡੀਓ ਦੇਖ ਕੇ ਆਊ, ਉਹਨੂੰ ਲੈਸ ਕਰ ਦਾਂਗੇ।
ਹਾਂ ਚੱਕੋ ਬਾਈ, ਚੰਗਾ ਜੀ ਫਿਰ, ਓਕੇ ਜੀ, ਚੜ੍ਹਦੀ। ਚਲੋ ਵੀ ਮਿੱਤਰੋ ਆਪਾਂ ਵੀ ਲੇਟ ਆ, ਫਿਰ ਆਪਾਂ ਦਵਾਈ ਵੀ ਦਵਾਉਣੀ ਆ, ਮੂਹਰੇ ਬੰਦੇ ਉਡੀਕ ਰਹੇ ਨੇ। ਪਾਪੜ ਵੀ ਪਹੁੰਚ ਚੁੱਕਿਆ ਜੀ।
ਉਹਨਾਂ ਕਿੱਥੇ
ਬੋਲ ਮਾੜਾ ਜਿਹਾ ਝਾਕ ਇੱਧਰ ਤਾਂ।
ਤੂੰ ਕਿਹੜਾ ਕੈਨੇਡਾ।
ਹਾਂ ਵੀ ਮਿੱਤਰੋ, ਅੱਗੇ ਅਸੀਂ ਆਏ ਬਰਨਾਲੇ ਨਸ਼ਾ ਕਰਨ ਜਾਂਦੇ ਮਿੱਤਰੋ, ਅੱਜ ਕੱਲ ਅਸੀਂ ਛੱਡਣ ਜਾ ਰਹੇ ਹਾਂ। ਹਾਂ ਵੀ ਪਾਪੜਾ,
ਮੈਂ ਤਾਂ ਜੀ ਅੱਜ ਵੀ ਕਰਨ ਜਾ ਰਿਹਾ।
ਇਹ ਨਹੀਂ ਬਣਦਾ ਜੀ, ਇਹ ਨਹੀਂ ਜੀ, ਇਹਦਾ ਕਹਿੰਦਾ ਮੌਸਮ।
ਡਾਕੂ ਹੈ ਜੀ ਅੱਜ। ਮੈਂ ਕਹਿੰਦਾ ਜਾਂਦੀ ਫੇਰ ਤਾਂ ਲਾ ਹੀ ਲਵਾਂ, ਅੱਜ ਦਵਾਈ ਤਾਂ ਲੈਣੀ ਹੈ।
ਬਾਈ ਵੀ ਤੇਰੇ ਹੀ ਕਰਾਉਂਦਾਗਾ।
ਲੈ ਲੈ ਜੀ, ਲਾ ਲੈ ਜੀ।
ਆਪਣਾ ਜਵੰਦਾ ਬਾਈ ਵੀ ਸੈੱਟ ਆ ਨਾ।
ਆ ਦਰਸ਼ਕੋ, ਪ੍ਰੀਤ ਨੂੰ ਕਹੋ ਸਾਨੂੰ 100 ਰੁਪਿਆ ਦੇਵੇ ਘਟਦਾ। ਦਰਸ਼ਕੋ ਕਰੋ ਹੁਣੀ ਛੇਤੀ ਛੇਤੀ ਕਮੈਂਟ ਕਰੋ।
ਗੂਗਲ ਪੇ ਕਰਾਉਂਦਾਗਾ। ਬਰਨਾਲੇ ਪਹੁੰਚ ਗਏ ਆ ਨਾ ਆਪਾਂ।
ਪਹੁੰਚ ਚੁੱਕੇ ਆ। ਹਾਂ ਹੁਣ ਜਵੰਦਾ ਉਧਰ ਕਾ, ਹਾਂ ਮਿਲਣਾ ਜਾਂ ਡਾਕਟਰ ਵੀ ਮਿਲਿਆ ਹੋਣਾ ਤੈਨੂੰ।
ਮਿਲਦੇ ਆ ਡਾਕਟਰ ਨੂੰ ਫਿਰ ਅੱਜ।
ਡਾਕਟਰ ਵੀ ਕਹੂਗਾ ਵੀ ਕਰਨ ਇੰਨੇ ਟਾਈਮ ਬਾਅਦ ਪਹੁੰਚ ਗਿਆ ਮਿੱਤਰੋ ਫਿਰ ਸਿਵਲ ਹਸਪਤਾਲ ਬਰਨਾਲਾ। ਇਹ ਬਹੁਤ ਵੱਡੀ ਹੈ।
ਮੈਂ ਕਿਹੜਾ ਉਰੇ ਖੜਨਾ, ਉਰੇ ਵੀ ਖੜਨਾ ਪਊ ਖੜਾ।
ਕਿੱਥੇ ਚਲਾਏਗਾ ਮੋਟਰਾਂ ਵਾਲਾ? ਭੀੜ ਬਹੁਤ ਹੁੰਦੀ ਹੈ ਬਾਈ ਸਰਕਾਰੀ ਚ।
ਇੱਥੇ ਲਾ ਜੀ।
ਹੋਰ ਗੱਲਾਂ ਦੀਆਂ ਗੱਲਾਂ। ਹਾਂ ਇੱਥੇ ਲਾ ਦੇ। ਅੱਜ ਵੀ ਐਮਰਜੈਂਸੀ ਚ ਹੈ, ਕੱਲ ਐਮਰਜੈਂਸੀ ਚ ਹੀ ਮਿਲਿਆ ਸਾਨੂੰ।
ਅੱਜ ਐਮਰਜੈਂਸੀ
2 ਵਜੇ ਤੋਂ ਬਾਅਦ ਮਿਲੂ ਫਿਰ ਉਹਦੇ ਲਿਖਿਆ।
ਆਰਾਮ ਮਿਲੂਗਾ ਪਹਿਲਾਂ, ਫਿਰ ਆਪਾਂ ਨੂੰ ਤਾਂ ਮਿਲੂਗਾ। ਹਾਂਜੀ ਪਾਪੜ ਜੀ, ਕਿਵੇਂ ਕਿਵੇਂ ਮਹਿਸੂਸ ਕਰ ਰਹੇ ਹੋ?
ਬਸ ਠੀਕ ਆ,
ਮੀਂਹ ਪੈ ਰਿਹਾ। ਹਾਂ
ਪਰਸੋਂ ਨੂੰ ਦੱਸਾਂਗੇ।
ਹਾਲੇ ਤਾਂ ਦੇਖਦੇ ਹਾਂ। ਅੱਜ ਚਾਰ ਮਰੀਜ਼ ਸੀ ਮਿੱਤਰੋ ਆਪਣੇ, ਚਾਰ ਪੇਸ਼ੈਂਟ, ਚਾਰ ਜਣਿਆਂ ਨੂੰ ਦਵਾਈ ਲਵਾਈ ਅੱਜ। ਠੀਕ ਹੈ, ਰੱਬ ਕਰੇ ਮਿਹਰ। ਠੀਕ ਹੈ, ਨਿਕਲ ਜਾਣ ਵਿਚਾਰੇ ਦਲ ਦਲ ਤੋਂ ਯਾਰ, ਕੋਈ ਆਸ ਲੈ ਕੇ ਆਉਂਦਾ ਹੁੰਦਾ ਬੰਦਾ ਤੇ ਨਿਕਲੀਏ। ਲਾਈਨ ਦਾ ਵੀ ਸੁੱਖ ਹੁੰਦਾ ਨਾ, ਇਹੋ ਜਿਹੇ ਵੇਲੇ ਲਾਈਨ ਘੱਟ ਆਉਂਦੀ ਹੈ।
ਉਧਰਲੇ ਚ ਵਗ ਜਾ ਬੰਦਿਆਂ ਵਾਲੇ ਚ। ਹਾਂਜੀ ਜਮੰਦਾ ਜੀ, ਐਂਡ ਕਰਨ ਜੀ।
ਹਾਂ ਬਾਈ, ਵਧੀਆ ਪੂਰਾ।
ਅੱਜ ਕਿਵੇਂ ਮਹਿਸੂਸ ਹੋ ਰਿਹਾ? ਅੱਜ ਪਹਿਲਾਂ ਆਪਾਂ ਦਵਾਈ ਲੈਣ ਆਉਂਦੇ ਸੀ, ਅੱਜ ਹੋਰ ਪੇਸ਼ੈਂਟ ਲੈ ਕੇ ਆਇਆ।
ਬੰਦਿਆਂ ਨੂੰ ਵਧੀਆ ਬਾਈ ਪੂਰਾ।
ਹੈਂ,
ਵਧੀਆ ਛੱਡਣ ਭਰਾ ਯਾਰ ਇਹ ਵੀ ਆਪਣੇ।
ਹੁੰਦੀ ਆ ਨਾ ਖੁਸ਼ੀ ਐ ਕਰਨ।
ਹੋਰ ਯਾਰ
ਆਹ ਚੀਜ਼ਾਂ ਕਹਿਣਾ ਸੀ ਮੈਂ ਹੀ ਕਹਿਣਾ ਹੁੰਦਾ ਸੀ ਵੀ ਜੇ ਬੰਦਾ ਮਿਲ ਗਿਆ ਆਪਾਂ ਯਾਰ ਆਪ ਛੱਡ ਕੇ ਆਪਾਂ ਹੋਰਾਂ ਦਾ ਵੀ ਛਡਾਈਏ।
ਇਹਦਾ ਡੋਪ ਟੈਸਟ ਕਲੀਅਰ ਆਇਆ ਜਮਾ।
ਇਹਦਾ ਡੋਪ ਟੈਸਟ ਕਰਾਇਆ ਜੀ ਡਾਕਟਰ ਨੇ, ਜਮਾ ਓਕੇ ਰਿਪੋਰਟ ਆਇਆ। ਨਹੀਂ ਵੀ ਠੀਕ ਆ ਯਾਰ।
ਹੋਰ ਆ ਵਧੀਆ ਯਾਰ, ਛੱਡਣ ਚਾਰ ਭਰਾ ਆਪਾਂ ਨੂੰ ਦੇਖ ਕੇ ਯਾਰ।
ਆਹ ਸੀ ਆਪਣੇ ਯਾਰ ਜੀ, ਅੱਜ 4 ਪੇਸ਼ੈਂਟ ਸੀ।
ਬਾਕੀ ਖੁਸ਼ੀ ਜੀ ਮਿਲਦੀ ਹੈ ਯਾਰ ਕਿਸੇ ਦਾ ਨਸ਼ਾ ਛਡਾ ਕੇ ਬਈ ਯਾਰ ਬਾਹਲਾ।
ਹੈਂ, ਉਹ ਤੈਨੂੰ ਉਹੀ ਤਾਂ ਮੈਂ ਕਹਿਣਾ, ਆਪਾਂ ਕੋਈ ਨਾ ਇਹੀ ਕੰਮ ਤੇ ਜਿਵੇਂ ਡਾਕਟਰ ਨੇ ਕਿਹਾ ਆਪਾਂ ਰੱਬ ਰੱਖੇ ਸੁੱਖ।
ਬਸ ਠੀਕ ਹੈ। ਗੋਭੀ ਲਾਉਣੇ ਅੱਧਾ ਕਿੱਲਾ ਗੋਭੀ ਲਾ ਦੇ।
ਹੈਂ, ਕਿਹਾ ਨਾ ਡਾਕਟਰ ਨੇ, ਡਾਕਟਰ ਕਹਿੰਦਾ ਐਂ ਕਰਿਆ ਕਰੋ, ਕਹਿੰਦਾ ਅੱਧਾ ਕਿਲੋ, ਕਹਿੰਦਾ ਉਹ ਬੈਠਣ ਨੂੰ ਹੋ ਜਾਂਦਾ ਕੋਈ ਨਾ, ਆਪਣੇ ਜੀਰੀ ਤਾਂ ਹੈਗੀ ਆ, ਫਿਰ ਉੱਥੇ ਆ ਜਾਇਆ ਕਰੋ ਜਮੰਦੇ, ਨਾਲੇ ਤੇਰੇ ਹੈਗੀ ਆ। ਆਹ ਡੱਕੇ ਜੇ ਲਾਉਣ ਲੱਗ ਜਾਂਗੇ ਹੁਣ, ਫਿਰ ਕੱਖ ਜੇ ਕੱਢਣ ਲੱਗ ਜਾਂਗੇ।
ਪਹਿਲਾਂ ਡੱਕੇ ਆ ਤੂੰ ਮੇਰੇ ਤੇ ਮੈਂ ਤੇਰੇ ਨਾਲ ਲਵਾ ਲੂੰ, ਤੂੰ ਮੇਰੇ ਨਾਲ ਕੱਖ ਕੱਢਣ ਲੱਗ ਜਾ।
ਹਾਂ ਹਾਂ, ਹੈਂ ਆਥਣੇ ਜੀ
ਐਂ ਕਰ ਲਾਂਗੇ। ਹੋਰ ਠੰਡੇ ਉਹ ਕੱਖਾਂ ਦਾ ਕੀ ਬਣਿਆ ਲਾ ਤੇ।
ਵੀ ਮਿੱਤਰੋ ਫਿਰ ਆ ਗਏ ਸੀ ਇੱਥੋਂ, ਦਵਾਈ ਬਾਹਰੋਂ ਲਿਖਤੀ ਸੀ ਕੁਛ, ਸਾਰਿਆਂ ਨੇ ਲੈਤੀ ਫਿਰ ਬਾਹਰੋਂ ਆ ਮੈਡੀਕਲ ਦਾ, ਦਾਤਾ ਮੈਡੀਕਲ ਵਾਲਿਆਂ ਨੇ।
ਉਹਦਾ ਰੇਟ ਮਹਿੰਗਾ ਲਾਉਂਦਾ ਭੈਣ ਦਾ।
ਫਿਰ ਆ ਗਏ ਸੀ ਮਿੱਤਰੋ, ਦਵਾਈ ਲੈ ਕੇ ਅਸੀਂ ਚਿੰਟੂ ਪਾਰਕ ਇੱਥੇ ਲੈ ਕੇ ਅਸੀਂ ਆ ਕੇ ਪਾਪੜ ਨੂੰ ਕਿਹਾ ਯਾਦਾਂ ਤਾਜ਼ੀਆਂ ਕਰ ਲਿਆ। ਭੂਆ ਦਾ ਮੁੰਡਾ ਆ ਗਿਆ ਸੀ ਇੱਕ।
ਵਧੀਆ ਜੀ ਵਧੀਆ ਭਰਾ।
ਹੋਰ ਲੋਟਾ ਕੰਮ ਜੀਰੀ ਜੱਪਾ ਓਕੇ।
ਇਹ ਸੀਨੀਅਰ ਆ ਸਾਰਿਆਂ ਦਾ ਮੇਨ ਆ।
ਅੱਜ ਦਵਾਈ ਆ ਮਿੱਤਰੋ, ਪਾਪੜ ਨੂੰ ਦਵਾਈ ਆ, ਦੋ ਬਾਈ ਉਹ ਸੀ ਉਹਨਾਂ ਨੂੰ। ਇਹ ਆ ਗਿਆ ਸੀ ਮਿੱਤਰੋ ਫਿਰ ਸਾਨੂੰ IT ਚੌਂਕ ਕੋਲੇ ਆ ਕੇ। ਕਿਆ ਬਾਤ ਆ ਯਾਰ, ਕਣੀਆਂ ਪਈਆਂ ਨੇ ਦੇਖੋ, ਲੱਗ ਰਹੀਆਂ ਨੇ ਕਣੀਆਂ।
ਬਹੁਤ ਤੇਜ਼ ਆ ਉਰੇ ਤਾਂ।
ਤੇ ਜਾਓ ਤੇ ਰੋਕ ਲਈ ਫਿਰ ਗੱਡੀ,
ਮੈਂ ਤਾਂ ਗਿੱਲਾ ਹੋ ਹੀ ਗਿਆ ਹੁਣ ਸਾਰਾ ਹੋ ਹੀ ਗਿਆ ਬਸ।
ਫਿਰ ਰੋਕੇਗਾ ਕਿ ਤੇ ਨਾ?
ਆ ਪੰਪ ਤੇ ਲੋਕ ਚਲਾ।
ਹਾਂ ਪੰਪ ਰੋਕ।
ਵਾਟਰ ਪ੍ਰੂਫ ਤਾਂ ਕਿਹਦੇ ਨੇ ਹੁੰਦੇ ਨੇ? ਇਹਦੇ ਨਾਲ ਐਪਲ ਦਾ,
ਹਾਂ ਇੱਥੇ ਰੋਕ ਯਾਰ,
ਇਹਦੇ ਨਾਲ ਵੀ ਵਾਟਰ ਪ੍ਰੂਫ ਆ Preet.
ਇਹ ਵੀ ਦਿਖਾ ਦੇ। ਤੇ ਤੂੰ ਤਾਂ ਜਮਾਂ ਹੀ ਭੱਜ ਗਿਆ ਉਹ ਸਾਰੀ ਸ਼ਰਟ। ਚੱਲ ਕੋਈ ਨਾ, ਕਰਮਾਂ ਨਾਲ ਪੈਂਦਾ ਮੀਂਹ ਵੀ।
ਇਹ ਵੀ ਹਾਂ।
ਕਿਉਂ ਭਿੱਜ ਗਿਆ ਓਏ? ਆਪਣੇ ਵੀ ਭਿੱਜ ਗਿਆ ਸਾਰਾ। ਆਹ ਦੋ ਮੂਰਲੇ ਬੰਦੇ ਭਿੱਜ ਗਏ ਜੀ, ਜਿਹੜੇ ਸਾਡੇ ਚਲਾਉਂਦੇ ਸੀ ਮੋਟਰਸਾਈਕਲ।
ਐ ਮਰਵੀਰ ਭਾਈ ਆ ਗੋਡੇ
ਆਪਾਂ ਬਚ ਗਏ ਜਿਹੜੇ ਮਗਰ ਸੀ। ਗੋਡੇ ਜੇ ਤਾਂ ਇੱਧਰ ਵੀ ਭਿੱਜ ਗਏ, ਗੋਡੇ ਜੇ ਤਾਂ ਇੱਧਰ ਵੀ ਭਿੱਜ ਗਏ। ਜਦੋਂ ਅਸੀਂ ਮਿੱਤਰੋ ਖੜ ਚ ਆਏ ਜੇ ਹੋ ਜਾਂਦਾ ਵੀ ਹਟ ਗਿਆ ਮੀਂਹ, ਤੁਰ ਜੇ ਪੈਂਦੇ ਆ, ਫੇਰ ਸ਼ੁਰੂ ਹੋ ਜਾਂਦਾ।
ਹੁਣ ਤਾਂ ਜਮਾਂ ਹੀ
ਟਾਈਮ ਵੀ 2:45 ਹੋ ਗਏ ਬਾਈ, ਸਾਰਾ ਦਿਨ ਹੀ ਅੱਜ ਤਾਂ ਉੱਥੇ ਹੀ ਲੱਗ ਗਿਆ ਸਾਡਾ ਦਵਾਈ ਜੀ। ਠੀਕ ਹੈ, ਹੁਣ ਇੱਥੇ ਰੋਕਾਂਗੇ। ਫੌਜੀ ਦੇ ਆ ਗਏ ਬਾਈ।
ਚੰਗਾ ਓਏ।
ਪਾਪੜ ਨੂੰ ਤਾਂ ਕਹਿਦਾ ਬਾਏ ਫਿਰ। ਤਿੰਨ ਥਾਵੇਂ ਖੜ ਗਏ ਮਿੱਤਰੋ, IT ਚੌਂਕ ਤੇ ਖੜ ਗਏ ਸੀ, ਫਿਰ ਫੌਜੀ ਢਾਬੇ ਤੇ ਖੜ ਗਏ ਸੀ। ਠੀਕ ਹੈ ਵੀ ਮੀਂਹ ਹਟ ਗਿਆ, ਹਟ ਜਾਂਦਾ ਆ ਚਲੋ ਫੇਰ।
ਚਿੰਟੂ ਬਾਤ ਜਿਹੜੇ ਤੁਰ ਪਏ ਫੇਰ ਮੀਂਹ ਪੈ ਗਿਆ।
ਹਾਂ ਫੇਰ ਆ ਗਿਆ। ਇਹ ਵਾ ਨਾ ਅਹੀਂ ਕਰੀ ਜਾਂਦਾ ਜਰਾਬਾ ਉਹਦਾ। ਵਧੀਆ ਖੈਰ ਮਾਹੌਲ ਵਧੀਆ ਲੋਟ ਆ ਸਮਾਂ ਜੀ।
ਹਾਂ,
ਐਂ ਤਾਂ ਨਜ਼ਾਰਾ ਨਜ਼ਾਰਾ ਜਿਹਾ ਤਾਂ ਆਉਂਦਾ ਵੀ ਗਰਮੀ ਜੀ ਤਾਂ ਨਿਕਲਦੀ ਐ।
ਉਹਦਾ ਨਿਆਰਾ ਗਾ ਠੀਕ ਆ, ਪਰ ਇੱਕ ਵਾਰ ਇੱਟ ਵਾਂਗੂ ਵੱਜਦੀ ਆ ਭੈਣ ਕਣੀ ਜੀ।
ਹਾਂ, ਮੂਰੇ ਮੂਰੇ ਜਿਹੜਾ ਚਲਾਉਂਦਾ ਉਹਦੇ ਤਾਂ ਵੱਜਦੀ ਐ।
ਹੋਰ
ਆ ਦੇਖੋ ਮਿੱਤਰੋ ਰੱਬ ਦੇ ਰੰਗ, ਉਧਰ ਪੂਰਾ ਮੀਂਹ ਸੀ, ਆ ਅਸੀਂ ਰਜਵਾੜੇ ਤੇ ਆਏ ਸੀ, ਇੱਥੇ ਜਮਾ ਵੀ ਨਹੀਂ ਲਾਇਆ।
ਸੜਕਾਂ ਵੀ ਸੁੱਕੀਆਂ ਹੋਈਆਂ।
ਸੜਕਾਂ ਵੀ ਆ ਦੇਖ ਲਓ, ਲੈ ਕਣੀ ਵੀ ਨਹੀਂ। ਰੰਗ ਦੇਖੋ ਰੱਬ ਦੇ। ਉਹ ਕਹਿੰਦਾ ਨਹੀਂ ਹੁੰਦਾ ਪੱਟ ਨਾਲ ਪੱਟ ਛੱਡ ਦਿੰਦਾ ਬਈ ਇਹਦਾ ਜਦੋਂ ਛੱਡਣ ਤੇ ਆਉਂਦਾ।
ਹਾਂ,
ਮੈਂ ਕਿਹਾ ਇਹ ਵੀ ਬਲੌਗ 'ਚ ਪਾਈਏ, ਇਹ ਪਾਉਣ ਦੇ ਲਾਇਕ ਸੀ ਨਾ ਗੱਲ ਵੀ ਠੀਕ ਆ ਗੱਲ। ਇਹ ਵੀ ਕਦੀ ਦੇਖਣ ਨੂੰ ਮਿਲਦੀਆਂ ਨੇ ਇਹ ਚੀਜ਼ਾਂ ਵੀ, ਵੀ ਇੱਥੇ ਹੈਗਾ ਇੱਥੇ ਹੈ ਨਹੀਂ। ਜਮਾ ਸੁੱਕਾ ਇੱਕ ਤਾਂ ਐ ਹੁੰਦਾ ਹੈਗਾ ਜਮਾ ਸੁੱਕਾ। ਆ ਗਏ ਬਈ ਰਜਵਾੜਾ।
ਲੋਕ ਵੀ ਕਹਿੰਦੇ ਹੋਣਗੇ ਮੇਰੇ ਸਾਲ ਦੇ ਗਿੱਲੇ ਕਿਵੇਂ ਨੇ ਇਹ।
ਹੋਰ ਅਗਲਾ ਕਹੂਗਾ ਅਬ ਲਾਇਬ੍ਰੇਰੀ ਪਈ ਐ।
ਹੂੰ।
4:30, ਹਾਂ ਚੱਕ ਲੈ, 4:30 ਹੋ ਗਏ। ਚੱਲ ਠੀਕ ਆ, ਜਾਂਦਾ ਚਮੰਦੇ ਓਕੇ ਯਾਰਾ।
ਚੰਗਾ, ਓਕੇ।
ਕਿਨੂੰ ਕੋਨੂੰ ਵੀ ਬੰਦੇ ਦੇ ਪੂਰੇ ਲੱਗੇ ਹੋਏ ਨੇ ਮਿੱਤਰੋ, ਇਹ ਵੀ ਖਵਾਇਆ ਕਰਾਂਗੇ ਗਰਮੀਆਂ 'ਚ।
ਹਾਂ, ਚੰਗਾ ਬਾਈ।
ਚੱਲ ਠੀਕ ਆ, ਆ ਜਾ ਵੀ ਕਰਨ। ਹਾਂ ਵੀ ਮਿੱਤਰੋ, ਫਿਰ ਪੀਤੀ ਚਾਹ ਜੀ। ਬੰਦਾ ਕਹਿੰਦਾ ਮੈਂ ਤਾਂ ਪੀਣੀ ਨਹੀਂ। ਮੈਂ ਤੇ ਕਰਨ ਤੋਂ ਬਾਅਦ ਅਸੀਂ ਫਿਰ ਕਰਦੇ ਆਂ ਕੰਮ ਖੇਤੀਬਾੜੀ, ਇਹਨਾਂ ਨੂੰ ਕਿਸਾਨੀ ਸਿਖਾਉਂਦੇ ਆ, ਡਾਲ ਲਵਾਉਣੇ ਕਰਨ ਤੋਂ। ਕਰਨ ਲਾਏ ਨੇ ਪਹਿਲਾਂ ਕਦੇ?
ਨਾ, ਦਾਲ ਨਹੀਂ।
ਸਿਖਾਉਣੇ ਆ ਫਿਰ ਤੈਨੂੰ ਵੀ ਖੇਤੀਬਾੜੀ ਕਿਵੇਂ ਹੁੰਦੀ ਹੈ, ਵੀ ਕਿਵੇਂ ਆ ਸਾਡੀ ਜੱਟ ਲਾਈਫ। ਤੇ ਬੰਦੇ ਤਾਂ ਵੀ ਨਹੀਂ ਡਾਲ ਤਾਂ ਲਾਏ ਹੋਣੇ।
ਹੂੰ। ਨਾ, ਮੈਂ ਤਾਂ ਲਾਇਆ।
ਲਾਇਆ ਲਾਇਆ, ਮੈਂ ਤਾਂ ਬਹੁਤ ਲਾਏ ਨੇ ਬਾਈ, ਤੁਹਾਨੂੰ ਪਤਾ ਹੀ ਆ ਖੇਤੀ।
ਨਾ, ਮੈਂ ਤਾਂ ਬੱਟਾ ਬੁੱਟੇ ਹੀ ਪੋਚੇ ਨੇ ਕੱਲੀ।
ਬੱਟਾ ਪੋਚਿਆ ਨੇ ਤਾਂ? ਹਾਂ, ਭੈੜਾ ਜੀ ਬੰਦਾ ਫਿਰ ਤਾਂ ਯਾਰ ਤੂੰ।
ਹਾਂ, ਐ ਤਾਂ ਵਾਹਣ ਵੀ ਵਾਹਿਆ ਹੋਇਆ ਹੈਗਾ।
ਹਾਂ ਅੱਛਾ ਜੀ, ਖਤਰਨਾਕ ਆ ਫਿਰ ਯਾਰ ਬੰਦਾ ਤੂੰ ਵੀ, ਐਸੀ ਗੱਲ ਨਹੀਂ ਹੈਗੀ।
ਹੋਰ
ਚਾਹ ਚੂਹ ਪੀ ਕੇ ਮਤਲਬ ਕਾਇਮ ਹੁੰਨੇ ਆ ਫਿਰ। ਬਹੁਤ ਪੂਤਾ ਪੱਟੀ ਵੀ ਆਪਾਂ ਗੇੜਾ ਹੀ ਦੇਣਾ ਯਾਰ ਕੱਲਾ। ਚਾਹ ਦੇਖ ਐ ਬਾਈ ਕੀਨੇ ਖਾਲਾਂ ਚ ਐ ਠੰਡੀ ਕਰ ਕਰ ਪੀਤੀ ਹੈ ਚਾਹ।
ਚਾਹ ਵੀ ਲਓ ਜੀ।
ਪੀਤੀ ਹੈ ਕਰਨ ਪਹਿਲਾਂ?
ਪਹਿਲਾਂ ਪੀਤੀ, ਹਾਂ, ਕਾਫੀ ਟਾਈਮ ਪਹਿਲਾਂ ਪੀਤੀ ਆ, ਹੁਣ ਨਹੀਂ। ਇਦੋਂ ਬਾਅਦ ਤਾਂ ਹੂੰ ਘੁਮਾ ਦੁਬਾਰਾ ਤੇ ਇਹਨੂੰ ਘੁਮਾ ਆਲੇ ਦੁਆਲੇ ਤੇ।
ਆਹੀ ਤਾਂ ਐ ਪਿਆਉਣੇ ਆ ਬਾਈ ਫਿਰ। ਦੇਖ ਤੇਰੀਆਂ ਯਾਦਾਂ ਕਰਤੀਆਂ ਤਾਜ਼ੀਆਂ। ਆਹ ਦੇਖੋ ਬਾਈ, ਉਧਰ ਹੁਣ ਚੱਲ ਰਹੇ ਹਾਂ ਅਸੀਂ ਡੱਕਿਆਂ ਦਾ ਗੇੜਾ ਲਾ ਦਈਏ ਵੀ ਡਾਲਾਂ ਦਾ। ਤੇ ਬੰਦੇ ਨੂੰ ਕਿਹਾ ਵੀ ਚਲੋ ਯਾਰ ਆਪਾਂ ਮਿਲ ਕੇ ਜੇ ਨਸ਼ਾ ਕਰ ਸਕਦੇ ਹਾਂ ਤਾਂ ਕੰਮ ਕਿਉਂ ਨਹੀਂ ਕਰ ਸਕਦੇ। ਕੰਮ ਤਾਂ ਬੰਦੇ ਦਾ ਕਰਮ ਆ ਬਾਈ, ਠੀਕ ਹੈ, ਹਰੇਕ ਨੂੰ ਕਰਨਾ ਚਾਹੀਦਾ। ਇਹੀ ਅਸੀਂ ਤਾਂ ਰੈਕੋਮੈਂਡ ਹੀ ਹੁੰਦਾ ਕਰਨ ਨੂੰ ਕਹਿੰਦੇ ਹੁੰਦੇ ਨੇ।
ਰਿਕਮੈਂਡ, ਹਾਂ, ਕਿਸੇ ਨੂੰ ਐਂ ਕਰ।
ਕਰਨ ਵੀ ਲੱਗ ਗਿਆ ਜੀ ਪੈਂਟ ਜੀ ਚੜਾਉਣਾ ਉਹਦੀ, ਇਹ ਵੀ ਲਵਾਊਗਾ ਫਿਰ।
ਹੂੰ।
ਹੁਣ ਅਸੀਂ ਰਲ ਕੇ ਯਾਰ ਬਸ ਐ ਨਹੀਂ ਪਤਾ ਗਾਹਾਂ ਨੂੰ ਵਾਹਣ ਲੈ ਲਿਆ ਕਰੀਏ ਠੇਕੇ ਤੇ।
ਹਾਂ, ਮੈਂ ਵੀ ਇਹੀ ਕਹਿਣ ਲੱਗਿਆ ਸੀਗਾ।
ਅਗਲਾ ਕਹੂ ਆਪਦਾ ਹੀ, ਅਗਲਾ ਕਹੂ ਆਪਦਾ ਹੀ ਕਰ ਲਿਆ ਕਰੋ, ਉਹੀ ਬਹੁਤ ਹੈ। ਐਂ ਜਵੰਦੇ ਨਾ ਜਵੰਦਾ ਵੀ ਕਰਨ ਲੱਗ ਗਿਆ ਐਤਕੀ ਬਾਈ। ਇਹਦੇ ਵੀ ਦਿਖਾਵਾਂਗੇ ਤੁਹਾਨੂੰ ਜੀਰੀ ਲਿਆ ਕੇ, ਜੀਰੀ ਦਿਖਾਵਾਂਗੇ ਲਿਆ ਕੇ। ਐਤਕੀ ਕਰੀ ਆ ਜਵੰਦੇ ਹਨਾ ਖੇਤੀ, ਐਤਕੀ ਕਰੀ ਆ ਮਿੱਤਰੋ ਪਹਿਲੀ ਵਾਰੀ। ਆਈ ਆ ਯਾਰ, ਜੇ ਨਸ਼ੇ ਚੋਂ ਨਿਕਲੋਗੇ ਬਾਈ ਫੇਰ ਹੀ ਕੰਮ ਨੂੰ ਐ ਲੱਗੂਗਾ ਯਾਰ ਵੀ ਕਰੀਏ, ਠੀਕ ਆ।
ਫੇਰ ਕੰਮ ਕਰਿਆ ਜਾਂਦਾ ਗਾ।
ਨਹੀਂ ਨਸ਼ਾ ਨਹੀਂ ਐਡਾ ਹਾਂ ਕਰਨਾ ਆਏ ਆ ਯਾਰ, ਜਿਵੇਂ ਇੱਥੇ ਹੈ ਨਹੀਂਗਾ, ਠੀਕ ਹੈ, ਜਿੱਥੇ ਹੋਣਾ ਨਹੀਂ, ਜਿੱਥੇ ਬਾਹਲਾ ਪਾੜਾ ਜਾਊ, ਜਾਂ ਜਿਵੇਂ ਕਿਸੇ ਜਿਵੇਂ ਉਹ ਪੱਟਿਆ ਪਿਆ ਜਵੰਦੇ ਇੱਕ ਉਹ ਉੱਡਦਾ ਨਹੀਂ ਫਿਰਦਾ ਆਹ ਡਾਲ ਜਾ, ਖੜ ਜਾ ਦਿਖਾਉਣਾ ਮੈਂ ਜੋ ਫੋਨ 'ਚ ਉਹ ਸੀ ਜਿਵੇਂ ਆਹ ਬਾਈ ਇਹ ਉੱਤੇ ਫਿਰਦੀ ਆ ਚੜ ਜੀ, ਵਾਹ ਐ ਇੱਥੋਂ ਚੱਕ ਲੈ ਗੁੱਟੀ ਇੱਕ।
ਉਹ ਸਹੀ ਹੈ। ਜਿਵੇਂ ਆ ਵੱਟ ਵੱਟ ਆ ਸਾਰੀ, ਇਹ ਕਿੱਲੇ ਚ ਆ ਗਿਆ।
ਹਾਂ
ਇਹ ਤਾਂ ਮੱਝਾਂ ਵਾਲਾ ਵੀ ਕਿੱਲਾ ਜਾਂਦਾ ਨਾ।
ਉਹ ਵੀ
ਐਂ ਮੈਨੂੰ ਬੰਦਾ ਮਿਲਿਆ ਸੀ ਇੱਕ, ਐਂ ਤਾਂ ਕਿੱਲੇ ਵਾਲੇ
ਉਹ ਵੀ ਦਿਖਾਉਣੇ ਤੈਨੂੰ। ਨਾ ਇੱਕ ਮੱਝਾਂ ਵਾਲਾ ਵੀ ਕਿੱਲਾ।
ਉਹ ਕਹਿੰਦੇ ਹੁੰਦੇ ਨੇ ਮੱਝਾਂ ਵਾਲੇ ਕਿੱਲੇ।
ਹਾਂ ਹੁੰਦੇ ਨੇ। ਚੱਲ ਫਿਰ ਆ ਜਾ। ਕਹਿ ਸਲੂਟ ਕੱਢੀਏ ਕਿਹੜਾ, ਐ ਸਲੂਟ ਹੀ ਐਂ ਕੱਢਦੇ ਕਰਾਂਗੇ ਯਾਰ। ਕਹਿ ਲੰਮਾ
ਲੰਮਾ ਲੰਮਾ ਚੱਲ।
ਲੰਮਾ ਚੱਲੀਏ, ਚੱਲ ਲੰਮਾ ਚੱਲ ਫਿਰ।
ਆਹ ਪੂਰੀ ਦਾ ਜੇਬ ਚ ਪਾ ਲਾ।
ਵਾਹ ਬਾਈ ਹੁਣ ਚੰਗਾ ਮਿੱਤਰੋ ਲਾ ਲਈਏ ਡਾਲ, ਅਸੀਂ ਫੇਰ ਕਰਦੇ ਤੁਹਾਡੇ ਨਾਲ ਗੱਲਬਾਤ। ਆਏ ਚ ਤਾਂ ਲਾਉਣ ਵਾਲੇ ਕਰਤੇ ਮਿੱਤਰੋ ਆ ਕਿੱਲੇ ਚ ਲੈ ਫਾਂਟ ਬਹੁਤ ਮੁੱਕ ਗਈ ਸੀ। ਕਰ ਨੂੰ ਗਿਆ ਵੀ ਚੱਕ ਕੇ ਲਿਆ ਗੁੱਟੀ, ਕਰਮਨ ਨੇ ਫੜਾਈ ਐ। ਉਹ ਸਾਡਾ ਜਵੰਦਾ ਯਾਰ ਵੀ ਬੈਠਾ ਪੱਟ ਤੇ ਕਰ ਰਿਹਾ ਬਹੁਤ ਲੋਟ। ਕਿਉਂ
ਠੀਕ ਹੈ ਜਮਾ ਆਉਂਦਾ ਨਿਆਰਾ ਪੂਰਾ ਪੂਰਾ।
ਲੱਗਦਾ ਜੀ ਪੂਰਾ ਖੇਤਾਂ 'ਚ? ਇਹ ਆ ਬਾਈ ਸਾਡੀ ਜੱਟ ਲਾਈਫ ਜਿਹੜੀ ਮੈਂ ਕਹਿਣਾ ਹੁੰਦਾ, ਕਿਵੇਂ ਲੱਗਦੀ ਐ?
ਪੂਰੀ ਘੈਂਟ ਮੈਂ ਕਹਿਣਾ ਗੱਲਬਾਤ ਹੈ। ਜੀ ਬੜਾ ਲੱਗਿਆ ਯਾਰ, ਜੀ ਬਹੁਤ ਲੱਗਿਆ।
ਹੈਂ ਤੈਨੂੰ ਤਾਂ ਤੈਨੂੰ ਕਹਿਣਾ ਉਰੇ ਮਾਰਿਆ ਕਰ ਗੇੜਾ, ਤੇਰਾ ਜੀ ਲਵਾਈ ਰੱਖਾਂਗੇ ਹੁਣ।
ਆਇਆ ਕਰ ਘਰੇ ਤਾਂ ਫਿਰ
ਐ ਨਹੀਂ ਪਤਾ ਗਾਹਾਂ ਨੂੰ ਆਪਾਂ ਖੇਤੀ ਵੱਡਾ ਵੱਡਾ ਪੰਗਾ ਲੈ ਲਿਆ ਕਰੀਏ।
ਹਾਂ ਉਹ ਕੀ ਗਿਰ ਗਿਆ ਸੀ,
ਹਾਂ ਜਿਵੇਂ ਡਾਕਟਰ ਕਹਿੰਦਾ ਸੀ, ਜਿਵੇਂ ਡਾਕਟਰ ਕਹਿੰਦਾ ਸੀ ਗੋਭੀ ਲਾ ਲਿਆ ਕਰੋ ਕਹਿੰਦਾ।
ਗੋਭੀ ਲਾ ਲਿਆ ਕਰੋ ਹਨਾ, ਉਹ ਉੱਥੇ ਵੀ ਕਹਿੰਦੇ ਸੀਗੇ।
ਹੋਰ।